ਅੱਜ ਪੂਰੇ ਦੇਸ਼ ਦੇ ਵਿੱਚ ਮਾਣਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੁਆਰਾ ਪ੍ਰੋਗਰਾਮ mankibaat ਦਾ ਸੌਵਾਂ ਐਪੀਸੋਡ ਪੂਰੇ ਦੇਸ਼ ਦੇ ਵਿੱਚ ਦੇਖਿਆ ਗਿਆ ਅਤੇ ਇਸ ਨੂੰ ਲੈ ਕੇ ਲੁਧਿਆਣਾ ਦੇ ਵਿੱਚ ਇੱਕ ਵੱਖਰਾ ਹੀ ਉਤਸ਼ਾਹ ਦੇਖਣ ਨੂੰ ਮਿਲਿਆ। ਲੁਧਿਆਣਾ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਪਰ ਇਸ ਪ੍ਰੋਗਰਾਮ ਦਾ ਲਾਈਵ ਟੈਲੀਕਾਸਟ ਕੀਤਾ ਗਿਆ, ਜਿਸ ਦੇ ਵਿੱਚ ਢੋਲੇਵਾਲ ਮੰਡਲ ਦੇ ਵਾਰਡ ਨੰਬਰ ਬਾਈ ਦੇ ਵਿੱਚ ਇਸ ਪ੍ਰੋਗਰਾਮ ਦਾ ਲਾਈਵ ਟੈਲੀਕਾਸਟ ਪੂਰੀ ਟੀਮ ਅਤੇ ਸੈਂਕੜੇ ਭਾਜਪਾ ਵਰਕਰਾਂ ਦੇ ਵੱਲੋਂ ਦੇਖਿਆ ਗਿਆ। ਇਸ ਪ੍ਰੋਗਰਾਮ ਦੇ ਵਿੱਚ ਮੁੱਖ ਤੌਰ ਤੇ ਲੁਧਿਆਣਾ ਦੇ ਜ਼ਿਲ੍ਹਾ ਭਾਜਪਾ pradhan rajnish dhiman ਦੇ ਵੱਲੋਂ ਵੀ ਸ਼ਿਰਕਤ ਕੀਤੀ ਗਈ ਅਤੇ ਉਹਨਾਂ ਦੇ ਵੱਲੋਂ ਵੀ ਇਸ ਪ੍ਰੋਗਰਾਮ ਨੂੰ ਸੁਣਿਆ ਗਿਆ ਅਤੇ ਨਾਲ ਹੀ ਉਹਨਾਂ ਦੇ ਪਹੁੰਚਣ ਤੇ ਉਹਨਾਂ ਦਾ ਸਨਮਾਨ ਵੀ ਕੀਤਾ ਗਿਆ।
ਕਿੱਦਾਂ ਦਾ ਉਤਸ਼ਾਹ ਹੈ?
ਅ, ਬਹੁਤ ਧੰਨਵਾਦ ਤੁਹਾਡਾ ਜੋ ਤੁਸੀਂ ਅੱਜ ਦਰਸ਼ਕਾਂ ਦੇ ਆਪਣੇ ਦੇ ਰੂਬਰੂ ਕਰਾ ਰਹੇ ਹੋ। ਇਹ ਜਿਹੜਾ ਪ੍ਰੋਗਰਾਮ ਹੈ, ਇਕੱਲਾ ਸ਼ੇਰਪੁਰ ਇਲਾਕੇ 'ਚ ਨਹੀਂ ਹੋ ਰਿਹਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਲੁਧਿਆਣੇ ਦੇ ਵਿੱਚ ਛੇ ਸੌ ਦੇ ਲਗਭਗ ਜਗ੍ਹਾ ਦੇ ਉੱਤੇ ਅਲੱਗ-ਅਲੱਗ ਵਾਰਡ ਸਤਰ 'ਤੇ, ਬੂਥ ਸਤਰ 'ਤੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਔਰ ਆਮ ਲੋਕਾਂ ਨੂੰ ਨਾਲ ਬਿਠਾ ਕੇ ਘਰਾਂ ਦੇ ਵਿੱਚ, ਮੁਹੱਲਿਆਂ 'ਚ, ਅਲੱਗ-ਅਲੱਗ ਸਥਾਨਾਂ 'ਤੇ ਸਕਰੀਨਾਂ ਲਗਾ ਕੇ ਇਹ ਪ੍ਰੋਗਰਾਮ ਦੇ ਵਿੱਚ ਸਾਰੇ ਲੋਕ ਨੇ ਆਪਣੀ ਸ਼ਮੂਲੀਅਤ ਕੀਤੀ ਆ। ਔਰ ਉਸੇ ਕੜੀ ਦੇ ਅੰਤਰਗਤ ਅੱਜ ਸ਼ੇਰਪੁਰ ਦੇ ਵਿੱਚ ਸਾਡੇ ਮੰਡਲ ਅਧਿਅਕਸ਼ ਜੀ ਅ, ਦੀਪਕ ਜੀ, ਜੈਸਵਾਲ ਜੀ, ਸੰਭਲ ਜੀ ਔਰ ਇਹਨਾਂ ਦੀ ਸਾਰੀ ਟੀਮ, ਭਾਰਦਵਾਜ ਜੀ, ਸੰਜੀਵ ਜੀ, ਇਹਨਾਂ ਸਾਰਿਆਂ ਦੀ ਮੌਜੂਦਗੀ ਦੇ ਵਿੱਚ ਲਗਭਗ ਸੌ ਡੇਢ ਸੌ ਦੇ ਲਗਭਗ ਕਾਰਿਆਕਰਤਾ ਨੇ ਇਕੱਠੇ ਹੋ ਕੇ ਇਸ ਪ੍ਰੋਗਰਾਮ ਦਾ ਆਨੰਦ ਮਾਣਿਆ। ਇਹ ਸੌਵਾਂ ਕਾਰਿਆਕ੍ਰਮ ਸੀ ਔਰ ਨਰਿੰਦਰ ਮੋਦੀ ਜੀ ਦਾ ਸੰਦੇਸ਼ mankibaat ਉਹਨਾਂ ਦੇ ਮਨ ਦੀ ਬਾਤ ਨਹੀਂ, ਸਮੂਹ ਸਵਾ ਸੌ ਕਰੋੜ ਦੇਸ਼ ਵਾਸੀਆਂ ਦੇ ਮਨ ਦੀ ਬਾਤ ਆ, ਜੋ ਉਹਨਾਂ ਨੇ ਸਾਰਿਆਂ ਨਾਲ ਸਾਂਝੀ ਕੀਤੀ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਲਗਾਤਾਰ ਉਹ ਇਸ ਕਨਸੈਪਟ ਦੇ ਨਾਲ ਜੁੜੇ ਰਹਿ ਰਹੇ ਨੇ। ਔਰ ਜੋ ਫੀਡਬੈਕ ਕੋਈ ਵੀ ਥੱਲੇ ਤੋਂ ਕੋਈ ਆਮ ਦੇਸ਼ ਦਾ ਨੁਮਾਇੰਦਾ ਉਹਨਾਂ ਤੱਕ ਪਹੁੰਚਾਉਂਦਾ, ਸਮਾਜ ਲਈ ਕੀਤੇ ਹੋਏ ਕੋਈ ਕੰਮ ਹੋਣ ਜਾਂ ਆਪਣੇ ਖੇਤਰ 'ਚ ਕੋਈ ਪ੍ਰਕਿਰਤੀ ਨਾਲ ਸੰਬੰਧਿਤ ਗੱਲਬਾਤ ਹੋਵੇ, ਸਾਫ਼ ਸਫਾਈ ਨਾਲ ਹੋਵੇ, ਦੇਸ਼ ਦਾ ਜਿਹਦੇ ਨਾਲ ਭਲਾ ਹੋ ਸਕੇ, ਸਮਾਜ ਜਿਹਦੇ ਨਾਲ ਜੁੜ ਸਕੇ, ਉਹਦੇ ਬਾਰੇ ਜਦੋਂ ਵੀ ਕੋਈ ਚਰਚਾ ਕਰਦਾ ਔਰ ਮੋਦੀ ਜੀ ਤੱਕ ਆਪਣਾ ਸੰਦੇਸ਼ ਪਹੁੰਚਾਉਂਦਾ, ਉਸ ਨੂੰ ਕਨਸੈਪਟ ਨੂੰ ਮੋਦੀ ਜੀ mankibaat 'ਚ ਲੈ ਕੇ ਆਉਂਦੇ ਨੇ। ਸੋ ਇਹ ਸਵਾ ਸੌ ਕਰੋੜ ਦੇਸ਼ ਵਾਸੀਆਂ ਦੀ mankibaat ਦਾ ਇੱਕ ਸਫਲ ਆਯੋਜਨ, ਜਿਹਨੇ ਸੌ ਐਪੀਸੋਡ ਪੂਰੇ ਕੀਤੇ, ਉਹਦੇ ਲਈ ਮੈਂ ਬਹੁਤ ਬਹੁਤ ਵਧਾਈ ਦਿੰਦਾ ਸਾਰਿਆਂ ਨੂੰ।
ਸਰ, ਨਈ ਸੋਚ ਨਈ ਉਮੀਦ, ਇਹ ਕੀ ਦਰਸਾਇਆ ਗਿਆ ਇਹਦੇ ਵਿੱਚ?
ਦੇਖੋ, ਘਰ ਦੇ ਵਿੱਚ ਵੱਡੇ ਬਜ਼ੁਰਗ ਹੁੰਦੇ ਸੀ ਅੱਗੇ, ਉਹ ਸਾਨੂੰ ਦੱਸਦੇ ਹੁੰਦੇ ਸੀ ਕਿ ਅੱਜ ਮੌਸਮ ਚੇਂਜ ਹੋ ਰਿਹਾ, ਗਰਮੀ ਦਾ ਆ ਰਿਹਾ ਤਾਂ ਸਾਨੂੰ ਕੀ ਖਾਣਾ ਚਾਹੀਦਾ, ਕੀ ਪਹਿਨਣਾ ਚਾਹੀਦਾ, ਸਰਦੀ ਦਾ ਆ ਰਿਹਾ ਤਾਂ ਸਾਨੂੰ ਕੀ ਖਾਣਾ ਚਾਹੀਦਾ, ਕੀ ਪਹਿਨਣਾ ਚਾਹੀਦਾ।
ਇਹ ਨਵੀਂ ਸੋਚ, ਇੱਕ ਐਡੀ ਵੱਡੀ ਸੋਚ, ਸਾਡੇ ਦੇਸ਼ ਦਾ ਮੁਖੀਆ ਸਾਡੇ ਛੋਟੇ ਛੋਟੇ ਖਾਣ ਪੀਣ ਤੋਂ ਲੈ ਕੇ, ਸਾਡੇ ਪਹਿਨਣ ਤੋਂ ਲੈ ਕੇ, ਸਾਡੇ ਵਿਚਰਨ ਤੱਕ ਤੋਂ ਲੈ ਕੇ ਸਾਡੇ ਸਮਾਜ ਦੇ ਹਰ ਵਰਗ ਨੂੰ ਤੱਕ ਦੀ ਚਿੰਤਾ ਅਗਰ ਦੇਸ਼ ਦਾ ਮੁਖੀਆ ਕਰ ਰਿਹਾ, ਤਾਂ ਇਹ ਇੱਕ ਬਦਲਦੀ ਹੋਈ ਸੋਚ, ਨਵੀਂ ਸੋਚ ਸਭ ਤੋਂ ਵੱਡੀ ਦਰਸਾਉਂਦਾ। ਕਿਉਂਕਿ ਮੈਂ ਤਾਂ ਇਹ ਕਹੂੰਗਾ ਇਹਦੇ ਨਾਲ ਨਾਲ ਤੁਹਾਨੂੰ ਵੀ ਅਸੀਂ ਸਾਰੇ ਇਹ ਬਦਲਦੇ ਹੋਏ ਆਪਣੇ ਭਾਰਤ ਦੇ ਪ੍ਰਤੱਖ ਗਵਾਹ ਬਣ ਰਹੇ ਹਾਂ।
ਸਰ, ਜਿਸ ਨੂੰ ਕਿਹਾ ਜਾਂਦਾ ਕਿ ਆਪਣਾ ਪਰਿਵਾਰ, ਪੰਜਾਬ ਦੇਖੋ ਨਸ਼ੇ ਦੇ ਵਿੱਚ ਕਿੱਦਾਂ ਦਲਦਲ ਵਿੱਚ ਨੌਜਵਾਨ ਧੱਕਿਆ ਜਾ ਰਿਹਾ, ਰੋਜ਼ ਅਖਬਾਰਾਂ 'ਚ ਛਾਇਆ ਜਾ ਰਿਹਾ। ਇਹਦੇ ਬਾਰੇ ਸਰਕਾਰ ਕੀ ਕੋਈ ਕਦਮ ਉਠਾਏਗੀ ਜਾਂ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ?
ਬਹੁਤ ਵਧੀਆ ਸਵਾਲ ਆ ਤੁਹਾਡਾ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਪੰਜਾਬ ਦੇ ਵਿੱਚ ਨਸ਼ਾ ਓਨਾ ਨਹੀਂ ਜਿੰਨਾ ਪ੍ਰਸਾਰਿਤ ਕੀਤਾ ਜਾ ਰਿਹਾ। ਪੰਜਾਬ ਦਾ ਨੌਜਵਾਨ ਹਰ ਖੇਤਰ ਦੇ ਵਿੱਚ ਹਮੇਸ਼ਾ ਦੇਸ਼ 'ਚ ਅੱਗੇ ਰਹਿੰਦਾ, ਕਦੇ ਪਿੱਛੇ ਨਹੀਂ ਰਹਿੰਦਾ। ਲੇਕਿਨ ਕੁਛ ਪੋਲੀਟੀਕਲ ਮਾਈਲੇਜ ਲੈਣ ਦੇ ਲਈ ਅਸੀਂ ਪੰਜਾਬ ਨੂੰ ਬਦਨਾਮ ਕਰਤਾ, ਇੰਨਾ ਬਦਨਾਮ ਕਰਦੇ ਆ ਰਹੇ ਹਾਂ ਕਿ ਕਿਤੇ ਪੰਜਾਬ ਦਾ ਨੌਜਵਾਨ ਵਰਗ ਕਿਤੇ ਨਸ਼ੇ 'ਚ ਹੀ ਧੁੱਤ ਰਹਿੰਦਾ। ਐਸੀ ਕੋਈ ਗੱਲ ਨਹੀਂ, ਲੇਕਿਨ ਇਸ ਨਸ਼ੇ ਨੂੰ ਜੜੋਂ ਖਤਮ ਕਰਨ ਦੇ ਲਈ ਜਿਹੜੀਆਂ ਮੌਕੇ ਦੀਆਂ ਸਰਕਾਰਾਂ ਨੇ, ਉਹਨਾਂ ਦੇ ਕੋਲ ਕੋਈ ਠੋਸ ਪਲੈਨਿੰਗ ਨਹੀਂ ਹੈ। ਉਹ ਕਦੇ ਉਸ ਦੇ ਉੱਤੇ ਕੰਮ ਨਹੀਂ ਕਰ ਰਹੀਆਂ, ਕਿਉਂਕਿ ਜਿਹੜੇ ਨਸ਼ਾ ਤੋਂ ਦੂਰ ਕਰਨਾ, ਉਹੀ ਲੋਕ ਨਸ਼ੇ ਦਾ ਪ੍ਰਸਾਰਿਤ ਕਰ ਰਹੇ ਨੇ। ਮੈਂ ਤੁਹਾਡੇ ਮਾਧਿਅਮ ਨਾਲ ਇਹ ਗੱਲ ਬੜੇ ਸੋਚ ਵਿਚਾਰ ਕੇ ਕਹਿ ਰਿਹਾ ਕਿ ਉਹਦੇ ਲਈ ਜਿਹੜੀਆਂ ਮੌਜੂਦਾ ਸਰਕਾਰਾਂ ਨੇ, ਉਹ ਸਭ ਤੋਂ ਵੱਡੀਆਂ ਜ਼ਿੰਮੇਵਾਰ ਨੇ।
ਸਰ, ਨੌਜਵਾਨ ਜਿਹੜਾ ਪੜ੍ਹਿਆ ਲਿਖਿਆ ਇਸ ਟਾਈਮ ਤਕਰੀਬਨ ਬਾਹਰ ਜਾ ਰਿਹਾ, ਬਾਹਰ ਜਾ ਕੇ ਵੀ ਉੱਥੋਂ ਵਾਪਸ ਆ ਰਿਹਾ, ਇਹਦਾ ਕੀ ਮਤਲਬ ਕੀ ਹੈ?
ਐਸਾ ਹੈ, ਜਦੋਂ ਸਵਾ ਸਾਲ ਪਹਿਲਾਂ ਇਲੈਕਸ਼ਨ ਸੀ ਨਾ, ਬੜੇ ਉੱਚੇ ਉੱਚੇ ਅਸੀਂ ਵਾਅਦੇ ਅਤੇ ਬੜੇ ਉੱਚੀ ਉੱਚੀਆਂ ਗੱਲਾਂ ਕੀਤੀਆਂ ਸੀ ਕਿ ਅਸੀਂ ਬਾਹਰ ਜਾਣ ਤੋਂ ਨੌਜਵਾਨ ਨੂੰ ਰੋਕਾਂਗੇ, ਉਹਨੂੰ ਇੱਥੇ ਇਸ ਤਰ੍ਹਾਂ ਦਾ ਇੰਫਰਾਸਟਰਕਚਰ ਦੇਵਾਂਗੇ।
ਆ ਸਾਲ ਬੀਤ ਗਿਆ।
ਸਵਾ ਸਾਲ ਬੀਤਣ ਵਾਲਾ ਹੋ ਗਿਆ, ਕੀ ਕੋਈ ਇੱਕ ਪਾਲਿਸੀ ਐਸੀ ਆਈ ਹੈ ਜਿਹੜੀ ਇਹ ਦਰਸਾਉਂਦੀ ਹੋਵੇ ਕਿ ਨੌਜਵਾਨ ਵਰਗ ਨੂੰ ਪੰਜਾਬ ਦੇ ਵਿੱਚ ਐਸਾ ਉਹਨੂੰ ਐਡਵਾਂਟੇਜ ਮਿਲੇਗੀ, ਐਸਾ ਰੋਜ਼ਗਾਰ ਮਿਲੇਗਾ, ਇੱਦਾਂ ਦੀ ਰਿਪਲੇਸਮੈਂਟ ਮਿਲੇਗੀ ਕਿ ਉਹ ਸੋਚੇਗਾ ਹੀ ਨਹੀਂ ਬਾਹਰ ਜਾਣ ਦਾ? ਕਿ ਸਰਕਾਰ ਦੀ ਕੋਈ ਐਸੀ ਪਾਲਿਸੀ ਆਈ ਸਵਾ ਸਾਲ ਦੇ ਵਿੱਚ? ਇਹ ਉਹੀ ਲੋਕ ਨੇ ਜਿਹੜੇ ਝੂਠ ਬੋਲ ਬੋਲ ਕੇ ਐਡੇ ਐਡੇ ਪ੍ਰੈਸ ਕਾਨਫਰੰਸਾਂ 'ਚ ਤੁਹਾਡੇ ਮਾਧਿਅਮ ਰਾਹੀਂ ਇਹ ਗੱਲਾਂ ਕਹਿੰਦੇ ਸੀ ਕਿ ਸਾਡੇ ਕੋਲ ਇਹਨਾਂ ਸਾਰੇ ਕੰਮਾਂ ਦੇ ਬਲੂ ਪ੍ਰਿੰਟ ਨੇ, ਅਸੀਂ ਪੰਜਾਬ ਦਾ ਕੋਈ ਨੌਜਵਾਨ ਬਾਹਰ ਨਹੀਂ ਜਾਣ ਦੇਵਾਂਗੇ। ਔਰ ਪਿਛਲੇ ਸਾਲ ਦੇ ਵਿੱਚ ਅਗਰ ਤੁਸੀਂ ਰਿਕਾਰਡ ਕਢਾ ਲਓ, ਵਿਦੇਸ਼ੀ ਐਮਬੈਸੀਆਂ ਦੇ ਵਿੱਚ ਲੋਕਾਂ ਦੇ ਜਿਹੜੇ ਵੀਜ਼ੇ ਅਪਲਾਈ ਹੋ ਰਹੇ ਨੇ, ਉਹਦੀ ਤਾਦਾਦ ਕਈ ਗੁਣਾ ਜ਼ਿਆਦਾ ਵੱਧ ਗਈ।
ਮੋਦੀ ਦੀ ਸੋਚ ਬਾਰੇ ਸਰ ਜਨਤਾ ਨੂੰ ਕੀ ਸੰਦੇਸ਼ ਦਿਓਗੇ?
ਮੈਂ ਬੜਾ ਸਿੱਧਾ ਸਿੱਧਾ ਸੰਦੇਸ਼ ਆ, ਮੈਂ ਪਹਿਲਾਂ ਵੀ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਕਿ ਨਰਿੰਦਰ ਮੋਦੀ ਜੀ ਸਾਡੇ ਦੇਸ਼ ਦੇ ਐਸੇ ਮੁਖੀਆ ਨੇ ਜੋ ਇਕੱਲੇ ਦੇਸ਼ ਦੇ ਪ੍ਰਧਾਨ ਮੰਤਰੀ ਤੌਰ 'ਤੇ ਕੰਮ ਨਹੀਂ ਕਰ ਰਹੇ, ਉਹ ਪਰਿਵਾਰ ਦੇ ਮੁਖੀਆ ਬਣ ਕੇ ਕੰਮ ਕਰ ਰਹੇ ਨੇ। ਉਹ ਸਵਾ ਸੌ ਦੇਸ਼ ਵਾਸੀਆਂ ਦੀ ਹਰ ਇੱਕ ਗੱਲ ਦੀ ਚਿੰਤਾ ਕਰਕੇ ਉਹਦੇ ਉੱਤੇ ਕੰਮ ਕਰ ਰਹੇ ਨੇ। ਅਕਾਲ ਪੁਰਖ ਉਹਨਾਂ ਨੂੰ ਲੰਬੀ ਆਯੂ ਬਖਸ਼ੇ, ਉਹ ਇਸੇ ਢੰਗ ਦੇ ਨਾਲ ਕਰਦੇ ਰਹੀਏ ਔਰ ਤੁਸੀਂ ਔਰ ਅਸੀਂ ਸਾਰੇ ਇਸ ਗੱਲ ਦੇ ਪ੍ਰਤੱਖ ਗਵਾਹ ਬਣੀਏ ਬਦਲਦੇ ਹੋਏ ਭਾਰਤ ਦੇ, ਤਰੱਕੀ ਕਰਦੇ ਹੋਏ ਭਾਰਤ ਦੇ ਔਰ ਵਿਸ਼ਵ ਗੁਰੂ ਬਣਦੇ ਭਾਰਤ ਦੇ।
ਧੰਨਵਾਦ ਜੀ।
रितेश जी, आज कितने कार्यकर्ताओं के साथ जो mankibaat है प्रोग्राम वो सुना गया और कहाँ पर?
ਦਸ ਨਹੀਂ, ਪੰਜ ਮਿੰਟ ਚ ਆਓ।
आज नरेंद्र मोदी जी द्वारा ये mankibaat का जो प्रोग्राम है वो सौवां एपिसोड था उसका, और ये प्रोग्राम
ਇਹਨਾਂ ਨੂੰ ਸਾਰੀ ਆਪਣੀ ਰੋਜ਼ ਦੀਆਂ ਪ੍ਰੈਸ ਕਵਰੇਜ ਭੇਜਿਆ ਕਰ।
dhiman साहब की जो हमारे जिला प्रधान हैं rajnish dhiman जी, उनकी
ਨਹੀਂ, ਜਿਹੜੀਆਂ ਡੇਲੀ ਦੀਆਂ ਪ੍ਰੈਸ ਕਟਿੰਗ ਆ ਜਾਂਦੀਆਂ, ਤੁਸੀਂ ਵਿਵੇਕ ਦੀ ਭੇਜਿਆ ਕਰੋ।
अगुवाई में ये प्रोग्राम जो ढोलेवाल मंडल के अंडर में कराया गया। हमारे ढोलेवाल मंडल के अध्यक्ष दीपक डडवाल जी, विपिन जी और जो लोकसभा विस्तारक है विपिन जी, dhiman साहब जो जिला प्रधान हैं, सभी यहाँ मौजूद रहे और हमारे ढोलेवाल मंडल की पूरी टीम यहाँ अपना सहयोग दिया। उन्होंने बहुत अच्छे तरीके से इस कार्यक्रम का आयोजन किया। यहाँ पर करीब डेढ़ सौ से अधिक लोगों ने आज प्रोग्राम को, mankibaat को जो प्रोग्राम है इसको सुना। बहुत अच्छा लगता है ऐसे प्रोग्राम जब देश के जो देश की अगुवाई करने वाले हमारे प्रधानमंत्री माननीय नरेंद्र मोदी जी जब भी इस प्रोग्राम को करते हैं और देश को संबोधन करते हैं तो उसमें लोगों के हित के लिए वो हमेशा काम कर रहे हैं। जब से वो प्रधानमंत्री बने हैं आप समझ सकते हैं कि देश का जो विकास है वो किस तरीके से बढ़ रहा है और एकता का जो प्रतीक है वो नरेंद्र मोदी जी ने हमेशा दिया है। लोगों के हर हर वर्ग के लोगों के लिए उन्होंने सोचा है और वो काम कर रहे हैं। बहुत खुशी होती है, भारतीय जनता पार्टी के साथ हम जुड़े हुए हैं तन मन धन के साथ। बहुत ज़्यादा अच्छा लगता है ऐसे प्रोग्राम में शमूलियत करने के बाद।
सर क्या नाम है सर?
रवि जायसवाल, ढोलेवाल मंडल महामंत्री।
सर भाजपा के साथ कितनी देर तक जुड़े हुए हो?
सर मुझे तकरीबन भाजपा के साथ जुड़े हुए डेढ़ साल हो गया है। लास्ट हम लोग विधानसभा इलेक्शन में हमने बहुत अच्छा रुझान भी देखा था इस एरिया में हल्का।
आज के प्रोग्राम में क्या सीख मिली आपको?
देखिए, लोग जो है आप समझ सकते हैं कि ऐसे प्रोग्राम में एकता का प्रतीक जो देखने को मिला और लोग जो चाहते हैं ऐसे देश के जो अगुवाई करने वाले प्रधानमंत्री हैं माननीय नरेंद्र मोदी जी को लोग पसंद करते हैं, प्यार करते हैं, इसलिए इस प्रोग्राम को सुनने के लिए अधिक तादाद में लोग यहाँ मौजूद हुए।
S M Z News ਦੇ ਲਈ ਲੁਧਿਆਣਾ ਤੋਂ ਬੱਲੂ ਦੀ ਰਿਪੋਰਟ।